ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਜੀ ਕਿ ਕੱਲ ਬਟਾਲਾ ਪੁਲਿਸ ਵੱਲੋਂ ਚੈਕਿੰਗ ਦੇ ਦੌਰਾਨ ਬਹੁਤ ਵਧੀਆ ਕੰਮ ਕੀਤਾ ਗਿਆ।
ਦਮਨ ਜੀ ਦਾ ਫੋਨ ਆਇਆ।
ਇੱਕ ਸ਼ੱਕੀ ਵਿਅਕਤੀ ਜੋ ਕਿ ਮਹਿਤਾ ਸਾਈਡ ਤੋਂ ਆ ਰਿਹਾ ਸੀ, ਜਦੋਂ ਉਹਨੂੰ ਰੁਕਣ ਦਾ ਇਸ਼ਾਰਾ ਕੀਤਾ, ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ। ਪੁਲਿਸ ਪਾਰਟੀ ਦੇ ਪਿੱਛਾ ਕਰਨ ਤੇ ਇਹਨੇ ਪੁਲਿਸ ਪਾਰਟੀ ਤੇ ਫਾਇਰਿੰਗ ਸ਼ੁਰੂ ਕੀਤੀ। ਸੈਲਫ ਡਿਫੈਂਸ ਦੇ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ, ਜੋ ਜਦੋਂ ਫਾਇਰਿੰਗ ਰੁਕਣ ਤੋਂ ਬਾਅਦ ਸਰਚ ਕੀਤਾ ਗਿਆ ਤੇ ਸ਼ੱਕੀ ਬੰਦਾ ਉੱਥੇ ਜ਼ਖਮੀ ਮਿਲਿਆ। ਇਸ ਫਾਇਰਿੰਗ ਦੇ ਦੌਰਾਨ ਸਾਡਾ ਇੱਕ ਪੁਲਿਸ ਮੁਲਾਜ਼ਮ ਵੀ ਜ਼ਖਮੀ ਹੋ ਗਿਆ ਸੀ। ਦੋਨਾਂ ਨੂੰ ਇਮੀਡੀਏਟਲੀ ਹਸਪੀਟਲ ਸ਼ਿਫਟ ਕੀਤਾ ਗਿਆ। ਹਸਪੀਟਲ ਪਹੁੰਚਣ ਤੇ ਸ਼ੱਕੀ ਵਿਅਕਤੀ ਨੂੰ ਮੈਡੀਕਲ ਅਫਸਰ ਵੱਲੋਂ ਡੈਡ ਡਿਕਲੇਅਰ ਕੀਤਾ ਗਿਆ ਔਰ ਜਿਹੜਾ ਸਾਡਾ ਪੁਲਿਸ ਮੁਲਾਜ਼ਮ ਸੀ, ਉਹਨੂੰ ਫਸਟ ਏਡ ਦੇ ਕੇ ਫਰਦਰ ਮੈਡੀਕਲ ਏਡ ਲਈ ਉਹਨੂੰ ਹਸਪੀਟਲ ਅਸੀਂ ਲੈ ਕੇ ਗਏ ਹਾਂ ਜੀ।
और ये सर्वर लिया हुआ है, किया हुआ फिर इन्होंने
ਇਹ ਤੋਂ ਜੋ ਟੈਲੀਫੋਨ ਮਿਲਿਆ ਸ਼ੱਕੀ ਵਿਅਕਤੀ ਤੋਂ, ਟੈਲੀਫੋਨ ਦੇ ਵਿੱਚ ਆਧਾਰ ਕਾਰਡ ਦੀ ਇੱਕ ਕਾਪੀ ਮਿਲੀ, ਜਿੱਥੋਂ ਇਹਦੀ ਸ਼ਨਾਖਤ ਹੋਈ।
नंबर बोला क्या लिया
ਰਣਜੀਤ ਸਿੰਘ ਇਹਦਾ ਨਾਂ ਸੀ ਔਰ ਇਹ ਮਰੜੀ ਕਲਾਂ ਦਾ ਰਹਿਣ ਵਾਲਾ ਸੀਗਾ ਜੀ। ਇਹ ਬੜਾ ਐਕਟਿਵ ਗੈਂਗਸਟਰ ਸੀਗਾ, ਸਾਡੇ ਪਹਿਲੋਂ ਵੀ ਧਿਆਨ ਵਿੱਚ ਸੀਗਾ, ਇਹਦੀ ਕਾਰਵਾਈਆਂ ਜੋ ਇਹਦੀਆਂ ਚੱਲ ਰਹੀਆਂ ਸੀਗੀਆਂ। ਇਹ ਡੋਨੀ ਸਠਿਆਲਾ ਗੈਂਗ, ਪ੍ਰਭ ਦਾਸੂਵਾਲ, ਮਨ ਘਨਸ਼ਾਮਪੁਰਾ ਤੇ ਅਮਰ ਖੱਬੇ ਰਾਜਾ ਰਾਜਪੂਤਾਂ, ਇਹ ਬਾਹਰ ਬੈਠੇ ਰੈਕਟ ਚਲਾ ਰਹੇ ਆ, ਗੈਂਗਸਟਰ ਦਾ ਰੈਕਟ ਚਲਾ ਰਹੇ ਆ, ਉਹਦਾ ਇਹ ਐਕਟਿਵ ਮੈਂਬਰ ਸੀ।
यार नंबर पे कॉल अरे लिया था दूसरे नंबर पे कॉल करो ना, इसी लिए के बैठा हूँ। दूसरे नंबर पे कॉल करो ना, वो नंबर भेजा इसी नंबर पे कौन है?
ਮੌਕੇ ਪਰ ਇੱਕ ਮੋਟਰਸਾਈਕਲ ਜੋ ਕਿ ਤਰਨਤਾਰਨ ਦਾ ਹੈ ਔਰ ਇੱਕ ਗਲੌਕ ਪਿਸਟਲ ਨੌਂ ਐਮ ਐਮ ਦਾ ਮੌਕੇ ਤੇ ਸਾਨੂੰ ਮਿਲਿਆ। ਰਣਜੀਤ ਦੇ ਖਿਲਾਫ ਦੋ ਕਤਲ ਦੇ ਕੇਸ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਸੀਗੇ। ਇੱਕ ਜਿਹੜਾ ਬਾਰਾਂ ਤਰੀਕ ਨੂੰ ਹਲੇ ਕੁਝ ਦਿਨ ਪਹਿਲਾਂ ਹੀ ਕਮਿਸ਼ਨ ਏਜੰਟ ਦਾ ਰਾਮ ਗੋਪਾਲ, ਉਹਨਾਂ ਦਾ ਕਤਲ ਕੀਤਾ ਗਿਆ। ਕਤਲ ਕਰਨ ਵਾਲੇ ਬੰਦੇ ਵੀ ਰਣਜੀਤ ਦੇ ਪਿੰਡ ਦੇ ਮਰੜੀ ਦਾ ਹੀ ਸੀਗਾ ਔਰ ਰਣਜੀਤ ਨੇ ਉਹਨਾਂ ਨੂੰ ਉੱਥੇ ਭੇਜਿਆ ਸੀ। ਦੂਸਰਾ, ਪਿਛਲੇ ਸਾਲ ਚੌਵੀ ਦੇ ਦਸਵੇਂ ਮਹੀਨੇ 'ਚ ਪੰਚਾਇਤ ਇਲੈਕਸ਼ਨ ਦੌਰਾਨ ਤਲਵੰਡੀ ਪਿੰਡ ਦੇ ਸਰਪੰਚ ਰਾਜ ਦਾ ਕਤਲ ਹੁੰਦਾ ਹੈ। ਉਹਨੂੰ ਵੀ ਇਹ ਰਣਜੀਤ ਨੇ ਆਪ ਉੱਥੇ ਕਤਲ ਦੇ ਵਿੱਚ ਆਪ ਇਹਦੀ ਸ਼ਮੂਲੀਅਤ ਸੀ, ਨੇ ਆਪ ਉੱਥੇ ਕਤਲ ਕੀਤਾ ਸੀਗਾ ਜੀ।
सर्वर दूसरे नंबर पे
ਇਸ ਤੋਂ ਇਲਾਵਾ ਫਰਦਰ ਜੋ ਅਸੀਂ ਥੋੜੇ ਟਾਈਮ ਵਿੱਚ ਇਨਵੈਸਟੀਗੇਟ ਕਰ ਸਕੇ ਹਾਂ, ਤਕਰੀਬਨ ਇੱਕ ਮਹੀਨਾ ਪਹਿਲੋਂ ਵੀ ਰਣਜੀਤ ਗੋਇੰਦਵਾਲ ਸਾਹਿਬ ਦੇ ਏਰੀਏ ਵਿੱਚ ਜਾਂਦਾ ਆ, ਨਾਲ ਇਹਦੇ ਹੋਰ ਵੀ ਇਹਦੇ ਸਾਥੀ ਆ।
किया जी वन किया हुआ।
ਉੱਥੇ ਵੀ ਇਹ ਕਿਸੇ ਨੂੰ ਟਾਰਗੇਟ ਕਿਲਿੰਗ ਟਾਈਪ ਕਰਨ ਜਾਂਦੇ, ਕਿਸੇ ਨੂੰ ਕਤਲ ਕਰਨ ਜਾਂਦੇ ਆ, ਪਰ ਕਾਮਯਾਬ ਨਹੀਂ ਹੋ ਪਾਉਂਦੇ। ਉੱਥੇ ਜਿਨ੍ਹਾਂ ਦੇ ਘਰ ਠਹਿਰਦੇ ਆ ਇਹ, ਜਿਹੜੇ ਬੰਦੇ ਇਹਨਾਂ ਦੇ ਨਾਲ ਇਨਵੋਲਵ ਸੀ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਏ ਆ ਔਰ ਅਸੀਂ ਤਰਨਤਾਰਨ ਪੁਲਿਸ ਨਾਲ ਰਲ ਕੇ ਉਹਨਾਂ ਦੇ ਖਿਲਾਫ ਵੀ ਐਕਸ਼ਨ ਲਵਾਂਗੇ ਜੀ।
ਔਰ ਜੋ ਥੋੜ੍ਹੇ ਟਾਈਮ ਦੇ ਵਿੱਚ ਜਿੱਦਾਂ ਮੈਂ ਦੱਸਿਆ, ਇਹ ਇਹ ਵੀ ਅਸੀਂ ਕਲੀਅਰ ਕਰ ਲਿਆ ਹੈ ਕਿ ਇਹ ਬਟਾਲੇ ਦੇ ਵਿੱਚ ਹੀ ਇਹਨੇ ਹਾਈਡਆਊਟ ਬਣਾਇਆ ਹੋਇਆ ਸੀਗਾ, ਉਹ ਵੀ ਅਸੀਂ ਟਰੇਸ ਕਰ ਲਿਆ ਹੈ। ਔਰ ਜਿੰਨੇ ਇਹਨਾਂ ਨੂੰ ਠਾਰ ਦਿੱਤੀ ਸੀਗੀ, ਜਿਹੜਾ ਨੇ ਇਹਨੂੰ ਹਾਈਡਆਊਟ ਦਿੱਤਾ ਸੀ, ਅਸੀਂ ਉਹਨਾਂ ਦੇ ਖਿਲਾਫ ਵੀ ਐਕਸ਼ਨ ਲੈ ਰਹੇ ਹਾਂ ਤੇ ਉਹਨਾਂ ਦੇ ਖਿਲਾਫ ਵੀ ਅਸੀਂ ਪ੍ਰੋਪਰ ਕਾਰਵਾਈ ਕਰਾਂਗੇ ਜੀ।
ਸਰ, ਇਹਦੀ ਫੈਮਿਲੀ ਬੈਕਗ੍ਰਾਉਂਡ ਦਾ ਪਤਾ ਲੱਗਾ ਜੀ ਕੀ?
ਕਿਹਦਾ ਜੀ?
ਜਿਹੜਾ ਜੀ ਜਿਹੜਾ ਮਰਿਆ।
ਇਹ ਮਰੜੀ ਦਾ ਰਹਿਣ ਵਾਲਾ ਜੀ, ਹਾਂ, ਮਰੜੀ ਦਾ ਰਹਿਣ ਵਾਲਾ ਆ। ਸਾਡੀ ਉੱਥੇ ਹੀ ਪੁਲਿਸ ਪਾਰਟੀ ਹੈਗੀ, ਉਹਨਾਂ ਨੂੰ ਵੀ ਇਨਫੋਰਮ ਕਰ ਦਿੱਤਾ ਗਿਆ ਹੈ ਤੇ ਉਹ ਵੀ ਹੁਣ ਆਉਣਗੇ ਜੀ ਇੱਥੇ।
ਬਟਾਲਾ ਤੋਂ ਸਰ ਕਿੰਨੀ ਦੇਰ ਤੋਂ ਰਹਿ ਰਹੇ ਸੀਗੇ ਤੇ ਜਿੱਧਰ ਰਹਿ ਰਹੇ ਸੀ ਉਹਨਾਂ ਦਾ ਬੈਕਗ੍ਰਾਉਂਡ ਕੀ ਹੈ? ਵੀ ਕੋਈ ਕ੍ਰਿਮੀਨਲ ਲਿੰਕ ਜਾਂ?
ਮੈਂ ਮੈਂ ਹਲੇ ਸਾਰੀ ਅਸੀਂ ਕਾਰਵਾਈ ਕਰਕੇ ਜੀ ਫੇਰ ਹੀ ਅਸੀਂ ਤੁਹਾਡੇ ਧਿਆਨ 'ਚ ਲਾਵਾਂਗੇ, ਉਹਦਾ ਅਸੀਂ ਵੱਖਰਾ ਪ੍ਰੈਸ ਨੋਟ ਕਰਾਂਗੇ। ਪਰ ਅਸੀਂ ਉਹ ਘਰ ਆਇਡੈਂਟੀਫਾਈ ਕਰ ਲਿਆ ਆ, ਬੰਦੇ ਆਇਡੈਂਟੀਫਾਈ ਹੋ ਗਏ ਆ ਔਰ ਅਸੀਂ ਬਹੁਤ ਛੇਤੀ ਅੱਜ ਹੀ ਉਹਨਾਂ ਤੇ ਐਕਸ਼ਨ ਲੈ ਰਹੇ ਹਾਂ ਜੀ ਅਸੀਂ।
ਇਹ ਜ-
ਸਰ, ਜਿਹੜਾ ਸਰਪੰਚ ਦੀ ਗੱਲ ਕਰਦੇ ਮਰਡਰ, ਉਹਦੇ ਪਿੱਛੇ ਸਰ ਰੀਜ਼ਨ ਕੀ ਰਿਹਾ?
ਜਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੰਦਾ ਸੀ, ਉਹ ਕਿਹਦੇ ਕਹਿਣ ਤੇ ਦਿੰਦਾ ਸੀਗਾ? ਦੂਜਾ ਛੱਡ ਦੇ, ਦੂਜਾ ਛੱਡ ਦੇ।
ਇਹ ਜੋ ਉਸ ਵੇਲੇ ਪਤਾ ਲੱਗਾ ਜੀ ਕਿ ਪ੍ਰਭ ਦਾਸੂਵਾਲ, ਡੋਨੀ ਹੋਣੀ, ਇਹ ਸਾਰੇ ਕਿਸੇ ਹੋਰ ਨੂੰ ਸਪੋਰਟ ਕਰਦੇ ਸੀਗੇ ਵੀ ਉਹ ਸਰਪੰਚ ਬਣੇ, ਪਰ ਪਿੰਡ ਵਾਲਿਆਂ ਨੇ ਸਰਬਸੰਮਤੀ ਨਾਲ ਸਰਪੰਚ ਰਾਜ ਉਹਨੂੰ ਇਲੈਕਟ ਕਰ ਲਿਆ ਸੀਗਾ ਤੇ ਉਸ ਕਰਕੇ ਇਹਨਾਂ ਨੇ ਉਹਦਾ ਮਰਡਰ ਕੀਤਾ ਸੀਗਾ ਜੀ।
ਸਰ, ਬੇਸਿਕਲੀ ਇਹ ਆਪਰੇਟ ਬਾਹਰੋਂ ਜਿਹੜੇ ਕਰਦੇ ਉਹਨਾਂ ਦੇ ਨਾਲ ਹੀ
ਹਾਂਜੀ, ਉਹਨਾਂ ਨਾਲ ਕਰਦਾ ਸੀਗਾ ਔਰ ਉਸ ਸਰਪੰਚ ਦੇ ਕਤਲ 'ਚ ਆਪ ਇਨਵੋਲਵ ਸੀ। ਫਿਰ ਜਿੱਦਾਂ ਹੌਸਲੇ ਵੱਧਦੇ ਆ, ਹੁਣ ਜਿਹੜਾ ਕਤਲ ਹੋਇਆ ਕਮਿਸ਼ਨ ਏਜੰਟ ਦਾ, ਇਹਨੇ ਆਪਦੇ ਮੁੰਡੇ ਹੋਰ, ਪਿੰਡ ਦੇ ਮੁੰਡੇ ਹੋਰ ਤਿਆਰ ਕਰ ਲਏ ਇਸ ਕੰਮ ਲਈ ਤੇ ਉਹ ਉੱਥੇ ਜਾ ਕੇ ਕਤਲ ਕਰਦੇ ਆ।
ਕਮਿਸ਼ਨ ਹੈ
ਔਰ ਇਹ ਆਪ ਉਹਨਾਂ ਮੁੰਡਿਆਂ ਨਾਲ ਕਿਸੇ ਹੋਰ ਦਾ ਕਤਲ ਕਰਨ ਲਈ ਵੀਹ ਦਿਨ ਪਹਿਲੋਂ ਵੀ ਜਾਂਦੇ ਆ ਰੈਕੀ ਕਰਨ, ਉਹ ਵੀ ਸਾਰਾ ਅਸੀਂ ਆਇਡੈਂਟੀਫਾਈ ਕਰ ਲਿਆ ਹੋਇਆ ਜੀ, ਸਾਰੀ ਚੀਜ਼ ਹੋ ਚੁੱਕੀ ਹੈ ਜੀ।
ਸਰ, ਜਦੋਂ ਇਹ ਮਹਿਤੇ ਤੋਂ ਆ ਰਹੇ ਸੀ ਬਾਈਕ ਦੇ ਉੱਤੇ, ਮੋਟਰਸਾਈਕਲ ਤੇ, ਤੇ ਇਹ ਇਹ ਕਿੰਨੇ ਜਣੇ ਸੀਗੇ ਔਰ ਇਹਨਾਂ ਦਾ ਜਦੋਂ ਮੁਕਾਬਲਾ ਹੁੰਦਾ ਤੇ ਫਾਇਰ ਕਿੰਨੇ ਹੁੰਦੇ ਨੇ ਜੀ?
ਇਹ ਇਹ ਇਕੱਲਾ ਹੀ ਸੀਗਾ ਜੀ। ਔਰ ਮੌਕੇ ਤੇ ਜੋ ਸਾਨੂੰ ਹੁਣ ਤੱਕ ਉੱਥੇ ਖੋਲ ਮਿਲੇ ਆ, ਚਾਰ ਜਿੰਦਾ ਰੌਂਦ ਮਿਲੇ ਆ ਤੇ ਦੋ ਹੋਰ ਖੋਲ ਮਿਲੇ ਆ ਕਿ ਰਾਤ ਦਾ ਵੇਲਾ ਸੀ, ਹੁਣ ਦਿਨੇ ਫਿਰ ਅਸੀਂ ਸਰਚ ਕਰ ਰਹੇ ਹਾਂ ਜੀ, ਤੇ ਉਹਦੇ 'ਚ ਫਿਰ ਹੋਰ ਦੇਖਦੇ ਕੀ ਹੁੰਦਾ।
ਸਰ, ਇਹਦੇ ਗੈਂਗ ਵਿੱਚ ਕਿੰਨੇ ਮੈਂਬਰ ਸੀ?
ਗੈਂਗ 'ਚ ਜਿਹੜੇ ਜਿਹੜੇ ਮੇਨ ਮੈਂਬਰ ਹੈਗੇ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਚੁੱਕਾ ਹਾਂ, ਚਾਰ ਜਣੇ ਆ ਜਿਹੜੇ ਬਾਹਰੋਂ ਰਨ ਕਰ ਰਹੇ ਆ ਤੇ ਲੋਕਲ ਵਿਦਨ ਪੰਜਾਬ ਜਾਂ ਵਿਦਨ ਅਸੀਂ ਅੰਮ੍ਰਿਤਸਰ ਔਰ ਤਰਨਤਾਰਨ 'ਚ ਦੇਖੀਏ ਤੇ ਇਹ ਤਿੰਨ ਚਾਰ ਮੈਂਬਰ ਹੋਰ ਹੈਗੇ ਆ ਜੀ ਇਹਨਾਂ ਦੇ।
ਸਰ, ਇਹ ਐਨਕਾਊਂਟਰ ਜਿਹੜਾ ਹੁੰਦਾ ਟੋਟਲ ਕਿੰਨਾ ਕੁ ਸਮਾਂ ਲੱਗਦਾ ਜੀ ਇਹਦੇ ਵਿੱਚ
ਹੁਣ ਐਗਜ਼ੈਕਟ ਸਾਰਾ ਮੈਂ ਕਿੰਨਾ, ਇੱਕ ਘੰਟਾ ਡੇਢ ਘੰਟਾ ਦਾ ਟਾਈਮ ਤਾਂ ਲੱਗਦਾ ਹੀ ਹੈ ਜੀ ਨਾ ਸਾਰੀ ਚੀਜ਼।
ਅੰਦਾਜ਼ਨ?
ਸਰ, ਜਿਹੜਾ ਇੰਜਰਡ ਆ ਪੁਲਿਸ ਆਫੀਸਰ, ਪੁਲਿਸ ਦਾ EMPLOYE ਜਿਹੜਾ ਇੰਜਰਡ ਆ, ਉਹ ਉਹਦੀ ਕੰਡੀਸ਼ਨ?
ਉਹ ਠੀਕ ਹੈ ਜੀ, he is out of danger, ਉਹਨੂੰ ਰੈਫਰ ਕਰ ਦਿੱਤਾ ਗਿਆ ਸੀਗਾ ਜੀ ਤੇ he is out of danger ਜੀ।
ਸਰ ਜਿਸ ਤਰੀਕੇ
ਸਰ, ਜਿਹੜਾ ਕੱਲ ਜੈਂਤੀਪੁਰ ਚ ਅਟੈਕ ਹੋਇਆ, ਗ੍ਰੇਨੇਡ ਬਲਾਸਟ, ਉਹਦੇ ਬਾਰੇ?
ਆਪਾਂ ਪਹਿਲਾਂ ਇਹ ਕਰਕੇ ਮੈਂ ਹਾਂ ਸਰਟਨਲੀ ਉਹਦਾ ਵੀ ਜਵਾਬ ਦਊਂਗਾ।
ਸਰ, ਜਿਸ ਤਰੀਕੇ ਦੇ ਨਾਲ ਅਹ, ਪਹਿਲਾਂ ਚੌਂਕੀਆਂ ਦੇ ਵਿੱਚ ਬਲਾਸਟ ਹੋਏ ਪੁਲਿਸ ਵੱਲੋਂ।
ਅੱਛਾ, ਆਪਾਂ ਹੁਣ ਇਹਦੇ ਬਾਰੇ ਕਲੀਅਰ ਹੈ ਜੀ, ਹੁਣ ਇਹਦੇ ਬਾਰੇ ਹੋਰ ਕੋਈ ਸਵਾਲ ਤਾਂ ਨਹੀਂ ਹੈ ਜੀ?
ਜੀ ਜੀ।
ਰਾਮ ਗੋਪਾਲ ਉਹਨਾਂ ਦਾ ਕਤਲ ਦੇਖੋ, ਇਹ ਉਸ ਤੋਂ ਬਾਅਦ ਗਲਤ ਪੋਸਟਾਂ ਪਾਉਂਦੇ ਆ, ਗਲਤ ਪੋਸਟ ਪਾ ਕੇ ਕਹਿੰਦੇ ਜੀ ਵੀ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤ- ਕਤਲ ਹੋਇਆ ਸੀ ਵੀ ਅਸੀਂ ਉਹਦਾ ਬਦਲਾ ਲਿਆ ਜੀ। ਪਰ ਇਸ਼ੂ ਇਹਨਾਂ ਦੇ ਪਿੱਛੇ ਕੁਝ ਹੋਰ ਹੁੰਦੇ ਆ, ਕਈ ਵਾਰੀ ਕੋਈ ਐਕਸਟੋਰਸ਼ਨ ਇਨਵੋਲਵਡ ਹੁੰਦੀ ਹੈ ਜਾਂ ਕੋਈ ਹੋਰ ਚੀਜ਼ਾਂ ਹੁੰਦੀਆਂ ਆ।
ਸੋ ਉਹ ਪਰ ਪੋਸਟ ਦੇ ਵਿੱਚ ਇਹ ਆਇਆ ਪਾਇਆ ਗਿਆ ਕਿ ਅਸੀਂ ਜਿਹੜਾ ਸਠਿਆਲੇ ਇੱਕ ਕਮਿਸ਼ਨ ਏਜੰਟ ਦਾ ਕਤਲ ਹੋਇਆ ਸੀਗਾ ਤੇ ਉਹਦੇ ਵੀ ਅਕਿਊਜ਼ਡ ਫੜੇ ਗਏ ਆ, ਉਹਨਾਂ ਦੇ ਵੀ ਅਕਿਊਜ਼ਡ ਦਾ ਇੱਕ ਐਨਕਾਊਂਟਰ ਹੋਇਆ ਸੀ ਬਿਆਸ 'ਚ, ਉਹਦੀ ਉਹ- ਉਸ ਐਨਕਾਊਂਟਰ 'ਚ ਉਹ ਮਾਰਿਆ ਗਿਆ ਸੀਗਾ ਤੇ ਉਹ ਉਹਦਾ ਇਹਨਾਂ ਨੇ ਪੋਸਟ ਪਾਈ ਸੀਗੀ ਇਸ ਤੋਂ ਬਾਅਦ।
ਠੀਕ।
ਹਾਂਜੀ।
ਸਰ, ਸੈਕਿੰਡ ਵਾਲਾ ਦੱਸ।
ਹਾਂਜੀ, ਪਲੀਜ਼ ਦੱਸੋ।